ਅੱਜ ਮੈਂ ਤੁਹਾਨੂੰ ਪੀਰਾਂ ਦੀ ਉਹ ਸੁਣਾਉਣ ਲੱਗਿਆ। ਕਹਿੰਦੇ ਇੱਕ ਵਾਰ ਇੱਕ ਮਾਈ ਸੀ, ਪਹਿਲਾਂ ਤਾਂ ਉਹਦੇ ਔਲਾਦ ਨਹੀਂ ਸੀ ਹੁੰਦੀ, ਉਹਦੇ ਕਈ ਸਾਲਾਂ ਮਗਰੋਂ ਔਲਾਦ ਹੋ ਗਈ। ਜਦੋਂ ਔਲਾਦ ਹੋਈ ਉਸ ਤੋਂ ਬਾਅਦ ਮੁੰਡਾ ਜਵਾਨ ਹੋ ਗਿਆ ਪੜ੍ਹ ਲਿਖ ਕੇ, ਤਾਂ ਮਾਈ ਕਹਿਣ ਲੱਗੀ, ਪੀਰਾਂ ਅੱਗੇ ਅਰਦਾਸ ਬੇਨਤੀ ਕਰਦੀ ਹੈ, ਮਹਾਰਾਜ ਪੀਰ ਜੀ, ਜੇ ਮੇਰੇ ਬੱਚੇ ਦਾ ਮੰਗਣਾ ਹੋ ਜਾਏ, ਸ਼ਾਦੀ ਹੋ ਜਾਏ, ਮੈਂ ਤੁਹਾਡੀ ਗਿਆਰ੍ਹਵੀਂ ਮਨਾਊਂਗੀ। ਚਲੋ ਮਾਲਕ ਦੀ ਕਿਰਪਾ ਨਾਲ ਬੱਚੇ ਦਾ ਮੰਗਣਾ ਵੀ ਹੋ ਗਿਆ, ਸ਼ਾਦੀ ਦਾ ਦਿਨ ਆ ਗਿਆ। ਮਾਈ ਪੀਰਾਂ ਨੂੰ ਭੁੱਲ ਗਈ। ਚਲੋ ਜੀ, ਉਸ ਟਾਈਮ ਫਿਰ ਮਾਈ ਨੇ ਚੇਤੇ ਨਹੀਂ ਕਰਦੀ ਪੀਰਾਂ ਨੂੰ। ਵਿਆਹ ਵਾਲਾ ਦਿਨ ਆ ਗਿਆ, ਸੇਰਾ ਬੰਦੀ ਹੋ ਗਈ ਤਾਂ ਜੰਨ ਵਿਆਹੁਣ ਚਲੀ ਗਈ। ਜੰਨ ਨੇ ਵਿਆਹੁਣ ਜਾਣਾ ਸੀ ਨਦੀ ਤੋਂ ਪਾਰ। ਜਦ ਨਦੀ ਤੋਂ ਪਾਰ ਜਾਣਾ ਸੀ, ਪੀਰਾਂ ਨੇ ਕਿਹਾ ਵੀ ਮਾਈ ਤਾਂ ਫੇਰ ਨਹੀਂ ਯਾਦ ਕਰਦੀ ਹੈ, ਵੀ ਇਹ ਤਾਂ ਸਾਨੂੰ ਭੁੱਲੇ ਗਈ। ਪੀਰਾਂ ਨੇ ਕਿਹਾ ਕਿ ਖਵਾਜੇ ਪੀਰ ਨੂੰ ਜੰਨ ਜਾਂ ਚਲੀ ਗਈ, ਆਨੰਦ ਕਾਰਜ ਉਹਦੇ ਹੋ ਗਏ ਬੱਚੇ ਦੇ। ਉਦੋਂ ਬਾਅਦ ਜਦ ਵਾਪਸ ਮੁੜ ਕੇ ਆਈ ਹੈ, ਪੀਰਾਂ ਨੇ ਸੋਚਿਆ ਵੀ ਇਹ ਤਾਂ ਫੇਰ ਵੀ ਨਹੀਂ ਯਾਦ ਕਰ ਰਹੀ, ਵੀ ਇਹ ਤਾਂ ਭੁੱਲੀ ਬੈਠੀ ਹੈ। ਪੀਰਾਂ ਨੇ ਆਉਂਦਿਆਂ ਨੇ ਜਿਸ ਟਾਈਮ ਉਹ ਨਦੀ ਦੇ ਵਿੱਚ ਆ ਕੇ ਵਾਪਸ ਮੁੜਨ ਲੱਗੇ ਤਾਂ ਪੀਰਾਂ ਨੇ ਖਵਾਜੇ ਖਿਜ਼ਰ ਨੂੰ ਹੁਕਮ ਕਰ ਦਿਆ, ਕਿਹਾ ਮਹਾਰਾਜ ਖਵਾਜਾ ਪੀਰ ਵੀ ਇਹਨੂੰ ਸਣਾ ਜੰਜ ਡੋਲੀ ਸਣਾ ਵਹੁਟੀ ਸਾਰੀ ਨੂੰ ਡੁਬੋ ਦੇ, ਵੀ ਆਪਣੇ ਪਾਸ ਸਾਂਭ ਕੇ ਰੱਖੀ, ਮੇਰੀ ਅਮਾਨਤ ਹੈ। ਵੀ ਇਹਨਾਂ ਨੂੰ ਖਾਣੇ ਵੀ ਵਧੀਆ ਖਿਲਾਉਣੇ, ਸਭ ਕੁਝ ਖਿਲਾਉਣਾ, ਇਹਨਾਂ 'ਚ ਕੋਈ ਮਰਨਾ ਵੀ ਨਹੀਂ ਚਾਹੀਦਾ। ਤਾਂ ਜੀ ਉਹ ਕਿਸੇ ਨਾਲ ਜਾ ਕੇ ਬੱਚੇ ਖੇਡਦੇ ਸੀ, ਜਦੋਂ ਡੋਲੀ ਡੁੱਬ ਗਈ ਤਾਂ ਜਿਹੜੇ ਲਾਗ ਬੱਚੇ ਮੱਝਾਂ ਮੁੱਝਾਂ ਚਾਰਦੇ, ਉਹਨਾਂ ਜਾ ਕੇ ਮਾਈ ਨੂੰ ਦੱਸਿਆ ਕਿ ਉਹਦਾ ਸਣਾ ਜੰਜ ਡੋਲੀ ਨਦੀ ਦੇ ਵਿੱਚ ਡੁੱਬ ਗਈ ਹੈ। ਤਾਂ ਰੋਣ ਪਿੱਟਣ ਪੈ ਗਿਆ। ਹੁਣ ਜਿਨ੍ਹਾਂ ਦੇ ਬੱਚੇ ਗਏ ਵੇ ਜਾਂ ਬਰਾਤ ਚੜ੍ਹ ਕੇ ਗਏ ਵੇ, ਉਹ ਸਾਰਿਆਂ ਦੇ ਘਰਾਂ ਸੋਗ ਪੈ ਗਿਆ। ਉਹਨਾਂ ਨੂੰ ਕਿਹੜਾ ਪਤਾ ਸੀ ਇਸ ਗੱਲ ਦਾ। ਤਾਂ ਫਿਰ ਉਹ ਮਾਈ ਨੇ ਵੀ ਬਹੁਤ ਦੇਰ ਹੋ ਗਈ। ਉਸ ਤੋਂ ਬਾਅਦ ਮਾਈ ਫੇਰ ਆ ਕੇ ਉੱਥੇ ਯਾਦ ਫੇਰ ਨਹੀਂ ਕਰਦੀ, ਮਾਈ ਦੇ ਚੇਤੇ ਨਹੀਂ ਆਉਂਦੀ ਬਾਤ। ਜਾਂ ਨਾ ਚੇਤੇ ਆਈ, ਮਾਈ ਨਾ ਆ ਕੇ ਨਦੀ ਦੇ ਕੰਢੇ ਤੇ ਫੇਰ ਆ ਆ ਗਈ ਹੈ। ਨਦੀ ਦੇ ਕੰਢੇ ਆ ਕੇ ਫਿਰ ਉਹ ਉੱਥੇ ਆ ਕੇ ਉਡੀਕਾਂ ਕਰਨ ਲੱਗੀ। ਜਿਸ ਟਾਈਮ ਉਡੀਕਾਂ ਕਰਦੀ ਹੈ, ਫਿਰ ਉਹਦੇ ਖਿਆਲ ਆਇਆ ਆਪਣੇ, ਉਹਨਾਂ ਖਵਾਜਾ ਖਿਜ਼ਰ ਨੂੰ, ਉਹਨੂੰ ਗੌਸ ਪੀਰ ਨੂੰ ਫੇਰ ਯਾਦ ਕਰਿਆ। ਤਾਂ ਗੌਸ ਪੀਰ ਜੀ ਘੋੜੇ ਤੇ ਚੜ੍ਹ ਕੇ ਹਾਜ਼ਰ ਹੋ ਗਏ। ਉਸ ਸਮੇਂ ਦੀ ਵਾਰਤਾ ਜਿਸ ਤਰ੍ਹਾਂ ਗੌਸ ਪੀਰ ਔਰ ਮਾਈ ਦੇ ਸਵਾਲ ਜਵਾਬ ਹੋ ਰਹੇ, ਮੈਂ ਤੁਹਾਨੂੰ ਪੇਸ਼ ਕਰਕੇ ਦੱਸਦਾ।
ਓਹੋ ਹੋਏ ਹੋ ਪੁੱਤ ਜੰਮੇ ਦੀ ਜਦੋਂ ਖਬਰ ਹੁੰਦੀ, ਪੂਰੀ ਰਲ ਕੇ ਖੁਸ਼ੀ ਮਨਾਉਣ ਮਾਪੇ। ਹੋ ਲਾ ਕੇ ਡੀਜੇ ਵੰਡਦੇ ਲੋਹੜੀਆਂ ਨੂੰ, ਖੁਸ਼ੀ ਵਿੱਚ ਨਾ ਫੁੱਲੇ ਸਮਾਉਣ ਮਾਪੇ। ਹੋ ਕੁੜੀ ਦੇ ਕੇ ਮੁੰਡੇ ਦਾ ਕਰਨ ਸੌਦਾ, ਬਾਜੇ ਗਾਜਿਆਂ ਨਾਲ ਵਿਆਹੁਣ ਮਾਪੇ। ਹੋ ਤੇਗ ਸਿੰਘਾ ਜਦੋਂ ਪੁੱਤ ਨਾ ਦੇਣ ਰੋਟੀ, ਫੇਰ ਬੈਠ ਕੇ ਰੋਣ ਕਰ ਲਾਉਣ ਮਾਪੇ।
ਵਾਹ ਜੀ ਵਾਹ, ਜਿਉਂਦੇ ਰਹੋ ਬਾਈ। ਖੜੋ ਬਾਈ, ਖੜੋ ਪਿੱਛੇ ਨੂੰ ਖੜੋ, ਖੜੋ।
ਸੈਰ ਕਰਨਾ ਪੀਨ ਪੀਰ ਨਦੀ ਉੱਤੇ ਆਮਦੇ, ਰੋਂਦੀ ਦੇਖ ਮਾਈ ਉਹਦੇ ਪਾਸ ਆਮਦੇ। ਸੈਰ ਕਰਨ ਪੀਰ ਨਦੀ ਉੱਤੇ ਆਮਦੇ, ਰੋਂਦੀ ਦੇਖ ਮਾਈ ਉਹਦੇ ਪਾਸ ਆਮਦੇ। ਦੱਸ ਮਾਈ ਕਿਹੜੀ ਤੈਨੂੰ ਮੁਸੀਬਤ ਆਈ ਐ, ਨਦੀ ਉੱਤੇ ਕਾਸ ਨੂੰ ਦੁਹਾਈ ਪਾਈ ਐ। ਓ ਨਦੀ ਉੱਤੇ
ਇੱਥੇ ਬੋਲੋ, ਜਿਉਂਦੇ ਰਹੋ।
ਬੱਚਾ ਮੇਰਾ ਗਿਆਉਣ ਗਿਆ ਨਦੀ ਪਾਰ ਦੀ, ਥਾਣਾ ਜੰਜ ਡੋਲੀ ਡੁੱਬੀ ਡੂੰਗੀ ਧਾਰ ਦੀ। ਬਸ ਮੋੜ ਕਿਉਂ ਨਾ ਮਾਪੇ ਦੀ ਨਾ ਦੇ ਲਾਲ ਖੋ ਗਏ, ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ, ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ। ਚੁੱਪ ਕਰ ਮਾਈ, ਬਹਿ ਜਾ ਸਾਡੇ ਕੋਲ ਦੀ, ਦੁੱਖੜੇ ਸੁਣਾ ਦੇ ਮੈਨੂੰ ਸਾਰੇ ਖੋਲ ਜੀ। ਦੱਸ ਕਿਹੜਾ ਪੀਰ ਦੀ ਨੀ ਆਸ ਲਾਈ ਐ,
ਨਦੀ ਉੱਤੇ ਗਾਸ ਤੇ ਦੁਹਾਈ ਪਾਈ ਐ, ਨਦੀ ਉੱਤੇ ਗਾਸ ਤੇ ਦੁਹਾਈ ਪਾਈ ਐ।
ਕਿਵੇਂ ਕਰਾਂ ਮੈਂ, ਕਿਵੇਂ ਕਰਾਂ, ਬਹਿ ਜਾ ਹੋ ਗਈ ਡਾਵਾਂ ਡੋਲ ਦੀ, ਘਰ ਵਿੱਚ ਮੇਰੇ ਬੱਚਾ ਹੈ ਨਾ ਹੋਰ ਜੀ। ਸੁੰਨੇ ਘਰ ਬਾਰ ਮੰਦੇ ਹਾਲ ਹੋ ਗਏ,
ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ, ਪੀਰਾ ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ।
ਚੁੱਪ ਕਰ ਮਾਈ, ਚੁੱਪ ਕਰ ਮਾਈ, ਨਾ ਕਰ ਆਓ ਜਾਰੀਆਂ, ਖੋਲ ਕੇ ਸੁਣਾ ਦੇ ਗੱਲਾਂ ਮੈਨੂੰ ਸਾਰੀਆਂ। ਮਾਰੇ ਗਏ ਜਿਹੜੇ ਮੁੜ ਕੇ ਨਾ ਮੇਰੇ ਆਉਂਦੇ ਨੇ,
ਰੋਂਦੀ ਤਾਈ ਬਾਰਾਂ ਸਾਲ ਹੋ ਗਏ ਨੇ, ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ ਨੇ।
ਸੱਚਾ ਮੇਰਾ ਪੀਰ ਹੈ ਹਬੀਬ ਰੱਬ ਦਾ, ਦੋਦਾ ਨਬੀ ਪਾਕ ਦਾ ਉਹ ਪੀਰ ਜੱਗ ਦਾ। ਉਹਦੀਆਂ ਉਡੀਕਾਂ ਦੇ ਖਿਆਲ ਹੋ ਗਏ,
ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ, ਵੀਰਾ ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ।
ਗੌਸ ਪੀਰ ਜੀ ਨੂੰ ਸਾਰਾ ਜੱਗ ਜਾਣਦਾ, ਸਿਜਦਾ ਹੈ ਉਹਨੂੰ ਹਿੰਦੂ ਮੁਸਲਮਾਨ ਦਾ। ਉਹਦੀਆਂ ਉਡੀਕਾਂ ਦੇ ਖਿਆਲ ਹੋ ਗਏ,
ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ, ਵੀਰਾ ਮੈਨੂੰ ਰੋਂਦੀ ਤਾਈ ਬਾਰਾਂ ਸਾਲ ਹੋ ਗਏ।
ਵਾਹ ਜੀ ਵਾਹ, ਜਿਉਂਦੇ ਰਹੋ ਬਾਈ।
ਨਾਮ ਸੁਣ ਜੋਸ਼ ਆਇਆ ਸ਼ਾਹ ਜਲਾਲ ਨੂੰ, ਰੱਬ ਪੂਰਾ ਕਰ ਮਾਈ ਦੇ ਸਵਾਲ ਨੂੰ। ਰੱਬ ਪੂਰਾ ਕਰ ਮਾਈ ਦੇ
ਸਵਾਲ ਨੂੰ।
ਨਾਰੇ ਮਾਰੇ ਤਿੰਨ ਡੋਲੀ ਬਾਹਰ ਆਈ ਐ,
ਨਦੀ ਉੱਤੇ ਕਾਸ ਤੇ ਦੁਹਾਈ ਪਾਈ ਐ, ਓ ਨਦੀ ਉੱਤੇ ਕਾਸ ਨੂੰ ਦੁਹਾਈ ਪਾਈ ਐ।
ਉੱਠ ਖੜ ਮਾਈ, ਉੱਠ ਖੜ ਮਾਈ, ਸਿਆਣ ਲੈ ਤੂੰ ਆਣਗੇ, ਜਿਹੜਾ ਹੈ ਨੀ ਵਿੱਚ ਮੈਨੂੰ ਦੱਸੀ ਆਣਗੇ। ਐਣ ਜੰਜ ਡੋਲੀ ਡੋਲੀ ਸਣੇ ਜੰਜ ਡੋਲੀ ਬਹੁਤੀ ਵਾਰ ਆਈ ਐ,
ਨਦੀ ਉੱਤੇ ਕਾਸ ਤੇ ਦੁਹਾਈ ਪਾਈ ਐ, ਨਦੀ ਉੱਤੇ ਕਾਸ ਤੇ ਦੁਹਾਈ ਪਾਈ ਐ।
ਧੰਨ ਪੀਰਾ ਸੱਚੇ ਰਜਾਈਆਂ ਤੇਰੀਆਂ, ਬਾਰਾਂ ਵਰ੍ਹੇ ਪਿੱਛੋਂ ਲਾਈਆਂ ਬੰਨੇ
ਬੇੜੀਆਂ।
ਧੰਨ ਸੱਚਾ ਪੀਰਾ ਵੇ ਰਜਾਈਆਂ ਤੇਰੀਆਂ,
ਓ ਬਾਰਾਂ ਸਾਲ ਪਿੱਛੋਂ ਲਾਈਆਂ ਬੰਨੇ ਬੇੜੀਆਂ।
ਡੁੱਬੇ ਹੋਏ ਬੇੜੇ ਹੁਣ ਪਾਰ ਹੋ ਗਏ।
ਓ ਤਾਈਓ ਮੈਨੂੰ ਰੋਂਦੀ ਬਾਰਾਂ ਸਾਲ ਹੋ ਗਏ। ਪੀਰਾ ਤਾਈਓ ਮੈਨੂੰ ਰੋਂਦੀ ਬਾਰਾਂ ਸਾਲ ਹੋ ਗਏ।
ਘਰ ਜਾ ਕੇ ਪੀਰਾ ਤੇਰੀ ਗਿਆਰਵੀਂ ਮਨਾਉਂਗੀ, ਸਾਰੀ ਉਮਰ ਨਾ ਪੀਰਾ ਤੈਨੂੰ ਮੈਂ ਭੁਲਾਉਂਗੀ। ਡੁੱਬੇ ਹੋਏ ਬੇੜੇ ਹੁਣ ਪਾਰ ਹੋ ਗਏ, ਮੈਨੂੰ ਰੋਂਦੀ ਤਾਈਂ ਬਾਰਾਂ
ਸਾਲ ਹੋ ਗਏ। ਪੀਰਾ ਮੈਨੂੰ ਰੋਂਦੀ ਤਾਈਂ ਬਾਰਾਂ ਸਾਲ ਹੋ ਗਏ।
ਸਦ ਰੱਖ ਪੀਰ ਸੱਚੀ ਸਰਕਾਰ ਦੀ, ਤਰਲੋਚਨ ਸਿੰਘ ਜਿਹੇ ਰੱਤੇ ਲੱਖਾਂ ਤਾਰ ਦੀ। ਪੀਰਾਂ ਨੇ ਮਾਰੇ ਮਾਲੋ ਮਾਲ ਹੋ ਗਏ,
ਓ ਮੈਨੂੰ ਰੋਂਦੀ ਤਾਈਂ ਬਾਰਾਂ ਸਾਲ ਹੋ ਗਏ। ਪੀਰਾ ਮੈਨੂੰ ਰੋਂਦੀ ਤਾਈਂ ਬਾਰਾਂ ਸਾਲ ਹੋ ਗਏ।
ਲੈ ਭਾਈ, ਮੇਰੀਆਂ ਬੀਬੀਆਂ ਵੀ ਬੈਠੀਆਂ, ਮਾਂ ਭੈਣਾਂ ਬੈਠੀਆਂ, ਗੁੱਸਾ ਨਾ ਕਰਿਓ। ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਉਹਦੇ ਵਿੱਚ ਹੁੰਦਾ ਹੀ ਇਹੀ ਹੈ। ਜਰਾ ਗੌਰ ਨਾਲ ਸੁਣਿਓ, ਮੈਂ ਤੁਹਾਨੂੰ ਸੰਬੋਧਨ ਨਹੀਂ ਕਰਦਾ, ਮੈਂ ਸਾਰਿਆਂ ਨੂੰ ਹੀ ਕਹਿ ਰਿਹਾ, ਸਾਰਿਆਂ ਨਾਲ ਹੀ ਹੁੰਦੀ ਹੈ ਇੱਥੇ ਸਾਡੇ ਨਾਲ। ਓਹੋ ਹੋਏ ਉਹ ਸੱਸ ਸਹੁਰੇ ਨੂੰ ਟਿੱਚ ਹੀ ਜਾਣਦੀਆਂ ਨੇ, ਲੋਕੋ ਅੱਜ ਦੀਆਂ ਤੇਜ਼ ਤਰਾਰ ਨੂੰ ਹਾਂ। ਹੋ ਜਿਨ੍ਹਾਂ ਮਾਪਿਆਂ ਦਿੱਤੀ ਨਾ ਅਕਲ ਬੋਰਾ, ਮੰਜੀ ਓ ਵਗਾਉਂਦੀਆਂ ਬਾਹਰ ਨੂੰ ਹਾਂ। ਹੋ ਰੱਬ ਵਰਗੇ ਹੁੰਦੇ ਨੇ ਸੱਸ ਸਹੁਰੇ, ਕਈ ਤਾਂ ਸਮਝੀ ਜਾਂਦੀਆਂ ਉਹਨਾਂ ਨੂੰ ਪਾਰ ਨੂੰ ਹਾਂ। ਹੋ ਤੇਗ ਸਿੰਘਾ ਕਦੇ ਨਾ ਫਿੱਕ ਪੈਂਦੀ, ਜੇਕਰ ਕਰਨ ਪਿਆਰ ਸਤਕਾਰ ਨੂੰ ਹਾਂ। ਲੈ ਵੀਰੋ ਸਾਜ਼ ਵਜਾਇਆ ਬਾਈ ਨੇ, ਕਹਿੰਦਾ ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿ। ਕਲੈਰੀਆ ਮੋਰਾ ਵੇ ਮੈਂ ਨਾ ਤੇਰੇ, ਕਲੈਰੀਆ ਮੋਰਾ ਵੇ
ਮੈਂ ਨਾ ਤੇਰੇ ਰਹਿੰਦੀ,
ਸੁਣ ਬਾਗਾਂ ਦੀ ਕੋਲੇ ਦੀ,
ਕਿਉਂ ਨਾ ਕੋਲੇ ਬਹਿੰਦੀ,
ਸੁਣ ਬਾਗਾਂ ਦੀ ਕੋਲੇ ਦੀ,
ਕਿਉਂ ਨਾ ਕੋਲੇ ਬਹਿੰਦੀ।
ਤੂੰ ਹੈ ਪਿੰਜਰਾ ਮੈਂ ਹਾਂ ਬੁਲਬੁਲ, ਵਿੱਚ ਤੇਰੇ ਮੈਂ ਕੈਦ ਹੋਈ,
ਉਹ ਵਿੱਚ ਤੇਰੇ ਮੈਂ ਕੈਦ ਹੋਈ,
ਹੋ ਕੇ ਪਰਾਣਾ ਤੈਂ ਟੁੱਟ ਜਾਣਾ, ਪੂਰੀ ਜਾਨ ਅਮੈਦ ਹੋਈ,
ਉਹ ਪੂਰੀ ਜਾਨ ਅਮੈਦ ਹੋਈ।
ਕੀਲਾ ਤੋੜ ਕੇ ਮੈਂ ਉੱਡ ਜਾਣਾ, ਪੇਸ਼ ਨਾ ਜਾਣੀ ਤੈਂ ਕਲੈਰੀਆ
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਵੇ ਮੈਂ ਨਾ ਤੇਰੇ ਰਹਿੰਦੀ।
ਤੂੰ ਹੈ ਖਾਕੀ ਮੈਂ ਹਾਂ ਨੂਰੀ, ਆਪਣਾ ਮੇਲ ਨਾ ਕਾਈ ਵੇ,
ਆਪਣਾ ਮੇਲ ਨਾ ਕਾਈ ਵੇ।
ਵਾਰਸ ਸੀ ਜੋਰਾਵਰ ਮੇਰੇ ਤਾਂ ਤੇਰੇ ਲੜ ਲਾਈ ਵੇ,
ਤਾਂ ਤੇਰੇ ਲੜ ਲਾਈ ਵੇ।
ਕਿਹੜਾ ਰੋਕਣ ਵਾਲਾ ਮੈਨੂੰ ਜਦ ਮੈਂ ਰਸਤੇ ਪੈਂਦੀ।
ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਵੱਡੇ ਵੱਡਿਆਂ ਨੂੰ ਮੈਂ ਲੈਂਦੀ, ਮੈਂ ਲੈ ਲੈਂਦੀ ਵਲ ਦੇ ਵਿੱਚ,
ਲੈ ਲੈਂਦੀ ਵਲ ਦੇ ਵਿੱਚ।
ਸਿੱਟ ਕੇ ਮੂੰਹ ਦੇ ਮੂੰਹ ਨਾ ਨੂੰ ਤੁਰ ਜਾਂਦੀ ਇੱਕ ਪਲ ਦੇ ਵਿੱਚ,
ਤੁਰ ਜਾਂਦੀ ਇੱਕ ਪਲ ਦੇ ਵਿੱਚ।
ਤੈਂ ਵੀ ਇੱਕ ਦਿਨ ਢਹਿ ਪੈਣਾ ਜਿਵੇਂ ਪੰਦਰੇ ਤਲੀ ਪੈਂਦੀ।
ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਯੂਸਫ ਵਰਗਾ ਹੈ ਨੀ ਸੋਹਣਾ, ਰੂਪ ਦੇਖ ਕੇ ਭੁੱਲੀ ਨਾ,
ਰੂਪ ਦੇਖ ਕੇ ਭੁੱਲੀ ਨਾ।
ਸਾਰੀ ਜਗ ਜੋਰ ਨਾ ਕੋਈ, ਜੋਰ ਦੇਖ ਕੇ ਭੁੱਲੀ ਨਾ,
ਜੋਰ ਦੇਖ ਕੇ ਭੁੱਲੀ ਨਾ।
ਓ ਕਾਸਮ ਦੇ ਹੱਥ ਲੱਗੀ ਰਹਿ ਗਈ ਸਗਨਾਂ ਵਾਲੀ ਪੈਂਦੀ।
ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਕੋਈ,
ਹੋਇਆ ਨਾ ਇਨਸਾਨ ਕੋਈ।
ਵੱਡਿਆਂ ਨਾਲ ਨਿਭਾਈ ਨਾ ਤੂੰ ਜਿਨ੍ਹਾਂ ਦੀ ਉੱਚੀ ਸ਼ਾਨ ਹੋਈ,
ਓ ਜਿਨ੍ਹਾਂ ਦੀ ਉੱਚੀ ਸ਼ਾਨ ਹੋਈ।
ਤੇਗ ਸਿੰਘਾਂ ਤੇਰੇ ਵਰਗੇ ਪੰਜਾਂ ਨੂੰ ਕਰ ਗਿਣਤੀ ਵਿੱਚ ਲੈਂਦੀ।
ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।